ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ Bhullar farms Dhapali ਤੇ, ਫੇਸਬੁੱਕ ਪੇਜ Bhullar farms Dhapali. ਅੱਜ ਦੀ ਵੀਡੀਓ ਹੈ ਜੀ ਆਪਣੇ ਅੱਜ ਮਿੱਤਰ ਦੇ ਫਾਰਮ ਦੀ ਆ, ਤੇ ਉਹਨਾਂ ਦੇ ਆ ਨੈਸਲੇ ਵੱਲੋਂ ਜਿਹੜਾ ਪ੍ਰੋਜੈਕਟ ਲੱਗਿਆ ਸੀਗਾ ਜੀ ਗੈਸ ਪਲਾਂਟ ਵਾਲਾ, ਤੇ ਇਹਦੇ ਤੇ ਅੱਜ ਬਾਈ ਨਾਲ ਕਰਦੇ ਆ ਜੀ ਗੱਲਬਾਤ, ਤੇ ਵੀ ਜਿਹੜਾ ਇਹ ਸਿਸਟਮ ਲੱਗ ਰਿਹਾ ਇਹ ਨੈਸਲੇ ਵੱਲੋਂ ਕਿੰਨੇ ਦੁੱਧ ਤੇ ਲੱਗਦਾ ਜੀ ਇਹ, ਤੇ ਕਿੰਨਾ ਇਹਦੇ ਤੇ ਖਰਚ ਆਉਂਦਾ ਗਾ, ਜਾਂ ਨੈਸਲੇ ਕਰ ਰਹੀ ਆ ਜਾਂ ਆਪਣੀ ਪੇਮੈਂਟ ਦੇ ਵਿੱਚੋਂ ਕੱਟਿਆ ਜਾਂਦਾ, ਜਾਂ ਕੋਈ ਟਾਈ ਅਪ ਆ ਜੀ ਨੈਸਲੇ ਨਾਲ। ਤਾਂ ਗੱਲ ਕਰਦੇ ਹਾਂ ਜੀ ਵੀਰ ਨਾਲ, ਕੁਲਦੀਪ ਸਿੰਘ ਭੁੱਲਰ ਤੇ ਚਰਨਜੀਤ ਸਿੰਘ ਭੁੱਲਰ ਜੀ, ਇਹ ਦੋ ਭਰਾਵਾਂ ਦਾ ਫਾਰਮ ਆ ਜੀ। ਆਹ ਜਿਹੜੀ ਸਾਰੀ ਚੀਜ਼ ਲੱਗੀ ਵੀ ਆ, ਇਹ ਸਾਰੀ ਨੈਸਲੇ ਨੇ ਲਾਈ ਆ ਜੀ। ਆਹ ਲਾਈਟਾਂ ਵਗੈਰਾ ਤੇ ਹੋਰ ਇਹਦਾ ਸਮਾਨ ਸਾਰਾ ਅੰਦਰ ਪਿਆ ਜੀ, ਜਨਰੇਟਰ ਵਗੈਰਾ। ਜਿੱਥੇ ਆਹ ਚੀਜ਼ ਹੈ ਜੀ, ਇੱਥੇ ਜਨਰੇਟਰ ਲੱਗਣਾਗਾ। ਇੱਥੇ ਜਿਹੜੇ ਆ ਪੁਆਇੰਟ ਛੱਡਿਆ ਬਾਈ, ਇੱਥੇ ਮੋਟਰ ਲੱਗੂਗੀ ਜਿਹੜੀ ਇੱਥੋਂ ਚੱਕ ਕੇ ਉਹਦੇ ਵਿੱਚ ਸਿੱਟੂਗੀ। ਬਾਕੀ ਆਪਾਂ ਬਾਈ ਤੋਂ ਲੈਣੇ ਜ਼ਿਆਦਾ ਜਾਣਕਾਰੀ ਇਹਦੇ ਬਾਰੇ। ਆਜੋ ਜੀ, ਕਰਦੇ ਹਾਂ ਗੱਲਬਾਤ। ਕੁਲਦੀਪ, ਜਿਹੜਾ ਇਹ ਸਿਸਟਮ ਲੱਗਿਆ ਵਾ ਇਹ ਨੈਸਲੇ ਵੱਲੋਂ ਲੱਗਿਆ?
ਇਹ ਨੈਸਲੇ ਵੱਲੋਂ ਲੱਗਿਆ ਬਾਈ।
ਠੀਕ ਹੈ।
ਤੇ
ਤੇ ਜਿਹੜਾ ਇਹ ਮੰਨ ਕੇ ਚਲੋ ਪ੍ਰੋਜੈਕਟ ਨੈਸਲੇ ਨੇ ਲਾਇਆਗਾ, ਤੇ ਇਹ ਫਿਰ ਤੁਹਾਡੇ ਯਾਨੀ ਕਿ ਵੀ ਜਿਹੜੀ ਕਿ ਦੁੱਧ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਦੇਖ ਕੇ ਲਾਇਆ, ਕੀ ਸਿਸਟਮ ਇਹਦੇ ਬਾਰੇ ਮਾੜੀ ਜਿਹੀ ਆਪਣੀ ਜਾਣਕਾਰੀ ਦਿਓ।
ਹੂੰ ਹੂੰ ਇਹ ਦੁੱਧ ਦਾ ਦੁੱਧ ਦੇ ਹਿਸਾਬ ਨਾਲ ਹੈ ਜੀ। ਹੁਣ ਆਪਣਾ ਮੰਨ ਲਓ ਪੰਜ ਪੰਜ ਸੌ ਲੀਟਰ ਦੁੱਧ ਦੇਣ ਦਾ ਚੱਲੀ ਜਾਂਦਾ।
ਠੀਕ ਹੈ।
ਇਹ ਮੰਨ ਲਓ ਚਾਰ ਕੁ ਕੁਆਟਲ ਤੋਂ ਉੱਪਰ ਦੁੱਧ ਚਾਹੀਦਾ
ਇਹ ਪ੍ਰੋਜੈਕਟ ਲੱਗਣ ਨੂੰ।
ਹਾਂ। ਇਹ ਹੁਣ ਆਪਣਾ ਪੰਜ ਪਾਵਰ ਦਾ ਜਨਰੇਟਰ ਲੱਗੂਗਾ ਜੀ ਇਹਦੇ ਤੇ, ਗੈਸ ਨਾਲ ਚੱਲੂਗਾ ਜਿਹੜਾ।
ਠੀਕ ਹੈ। ਅੱਛਾ, ਜਿਹੜਾ ਕਿ ਗੈਸ ਦੇ ਨਾਲ ਚੱਲਣਾ ਉਹ ਪੰਜ ਪਾਵਰ ਦਾ ਜਨਰੇਟਰ ਆ, ਪੰਜ ਕਿਲੋਵਾਟ ਕਹਿਣ ਦਾ ਭਾਵ ਆ।
ਹਾਂ, ਪੰਜ ਕਿਲੋ ਵਾਟ। ਉਹ ਅੰਦਰ ਪਿਆ ਨਵਾਂ ਜਨਰੇਟਰ, ਸੈਲਫ ਸਟਾਰਟ ਆ, ਉਹ ਇਹਦੇ ਵਿੱਚ ਟਿਕ ਜੂਗਾ।
ਠੀਕ ਹੈ। ਠੀਕ ਹੈ, ਇਹਦੇ ਵਿੱਚ।
ਹਾਂ, ਤੇ ਨਾਲ ਤਿੰਨ ਕਨੈਕਸ਼ਨ ਚੁੱਲ੍ਹੇ ਦਿੱਤੇ ਇਹਨਾਂ ਨੇ, ਕਨੈਕਸ਼ਨ ਦਿੱਤੇ ਮੰਨ ਲਓ ਘਰ ਖਾਤਰ ਲਾ ਲਓ, ਆਪਣਾ ਤਾਂ ਹੁਣ ਮਕਾਨ ਹੈ ਨਹੀਂ ਇੱਥੇ।
ਠੀਕ ਹੈ।
ਹੂੰ ਇੱਥੇ ਆਪਾਂ ਦੋ ਕਨੈਕਸ਼ਨ ਲੈ ਲਏ ਇਹਨਾਂ ਨੇ।
ਤਿੰਨ ਚੁੱਲ੍ਹੇ ਨੇ ਆਪਾਂ ਨੂੰ ਜਿਹਦੇ ਵਿੱਚ ਯਾਨੀ ਕਿ ਇੱਥੋਂ ਸਾਰੀ ਗੈਸ ਜਾਊਗੀ।
ਹਾਂ
ਆਪਾਂ ਤਿੰਨੇ ਵਰਤ ਸਕਦੇ ਹਾਂ, ਚਾਹੇ ਇੱਕ ਵਰਤ ਸਕਦੇ ਹਾਂ, ਲੱਗਣਗੇ ਤਿੰਨੇ ਹੀ।
ਹਾਂ ਹਾਂ ਹੂੰ ਹਾਂ ਇੱਕ ਵਾਰ ਤਿੰਨ ਤਿੰਨ ਤਿੰਨ।
ਠੀਕ ਹੈ।
ਹੁਣ ਆਪਾਂ ਇੱਕ ਦੋ ਲਵਾਏ ਆਪਾਂ,
ਆਜੋ ਜੀ, ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਵੀ ਚੀਜ਼ ਸਾਰੀ।
ਦੋ ਲਵਾਏ ਆਪਣੇ ਮੰਨ ਲਓ। ਹੁਣ ਇਹਦੇ ਚ ਉਹ ਅੰਦਰ ਮੋਟਰ ਪਈ ਆ, ਕੱਲ ਆ ਗਈ ਜੀ।
ਠੀਕ ਹੈ।
ਤੇ ਇੱਥੇ ਆਪਾਂ ਉਧਰੋਂ ਲਿਆ ਕੇ ਇੱਥੇ ਪਾ ਸਕਦੇ ਆ।
ਉਧਰੋਂ ਸਾਰੀ ਸਪਲਾਈ ਯਾਨੀ ਕਿ ਗੋਹੇ ਦੀ ਜਿੰਨੀ ਵੀ ਹੈਗੀ ਆ ਉਹ ਇੱਥੇ ਆਊ ਪਹਿਲਾਂ ਪੁਆਇੰਟ ਤੇ।
ਹਾਂ ਹਾਂ ਇੱਥੇ ਆਊ। ਆਪਾਂ ਹੁਣ ਮੰਨ ਲਓ ਐ ਫਰਸ਼ ਸਿੱਧਾ ਨਾਲੀ ਥਰੂ ਇੱਥੇ ਆ ਜਾਊਗਾ ਆਪਣਾ ਮਾਲ।
ਠੀਕ ਹੈ ਜੀ।
ਇੱਥੇ ਉਹ ਕਿਹੜੀ ਆਪਣੀ ਮੋਟਰ ਪਈ ਆ ਅੰਦਰ ਇਹਨਾਂ ਨੇ ਦਿੱਤੀ ਹੈ, ਉਹ ਇਹਦੇ ਚ ਲਾ ਕੇ ਉਹ ਇਹਦੇ ਚ ਛੱਡ ਦੂ ਆ ਡੱਗੀ ਚ।
ਹਾਂਜੀ। ਸਾਰੇ ਦੇਖ ਲਓ ਭਰਾਵੋ, ਕਿਸਾਨ ਭਰਾਵੋ, ਸਾਰਾ ਪੁਆਇੰਟ ਦਿੱਤਾ ਵਾ ਅੱਡੋ ਅੱਡ, ਜਿਵੇਂ ਆਹ ਸਾਰੀ ਬਾਹਰਲੀ ਬਾਉਂਡਰੀ ਤੇ ਵੀ ਜਾਲੀ ਆ ਤੇ ਆਹ ਚੀਜ਼ ਨੂੰ ਅੰਦਰ ਅਲੱਗ ਤੋਂ ਕਵਰ ਕਰਿਆ ਵਾ।
ਹੂੰ ਹੂੰ ਆ ਉਹ ਮੋਟਰ ਉੱਚੀ ਨੀਵੀਂ ਕਰਨ ਨੂੰ ਚੈਨ ਕੁੱਤੀ ਲੱਗੀ ਹੋਈ ਆ, ਉਹ ਕਿਹੜੀ ਮੋਟਰ ਅੰਦਰ ਪਈ ਆ।
ਠੀਕ ਆ।
ਉਹ ਮਾਲ ਉਹ ਮਾਲ ਚੱਕ ਕੇ ਪਹਿਲਾਂ ਇਹਦੇ ਚ ਸਿੱਟੂਗੀ ਮੋਟਰ।
ਠੀਕ ਹੈ, ਠੀਕ ਹੈ। ਪਹਿਲੇ ਪੋਰਸ਼ਨ 'ਚ। ਠੀਕ ਹੈ।
ਹਾਂ, ਉਦੋਂ ਬਾਅਦ ਫਿਰ ਆਹ ਪੋਰਚਨ 'ਚ ਜਾਊਗੀ।
ਠੀਕ ਹੈ। ਇਹ ਸਾਰਾ ਯਾਨੀ ਕਿ ਵੀ ਜਿੰਨਾ ਵੀ ਸੀਗਾ ਇਹ ਖਰਚਾ ਸਾਰਾ ਨੈਸਲੇ ਦਾ?
ਨੈਸਲੇ ਦਾ, ਨੈਸਲੇ ਦਾ।
ਠੀਕ ਹੈ। ਮਿਸਤਰੀ ਵੀ ਉਹਨਾਂ ਦੇ ਸੀਗੇ?
ਸਾਰਾ ਕੁਛ, ਕੱਲੀ ਆਪਾਂ ਚਾਹ ਦੇਣੀ ਹੈ ਜੀ।
ਅੱਛਾ, ਸਾ ਕੱਲੀ ਚਾਹ ਦੇਣੀ ਆ, ਯਾਨੀ ਕਿ ਤਕਰੀਬਨ ਸਾਰਾ ਕੁਝ ਇਹ ਨੈਸਲੇ ਦਾ ਹੀ ਆ।
ਹਾਂ ਹਾਂ, ਨੈਸਲੇ ਦਾ, ਹਾਂ, ਇੱਟ ਦਾ ਠੇਕ, ਹਾਂ, A to Z।
ਵਿਦ ਮਿਸਤਰੀ, ਇੱਟ, ਸਾਰਾ ਕੁਝ ਉਹਦਾ ਸੀ।
ਬਾ ਕੱਲੀ ਆਪਾਂ ਚਾਹ ਦੇਣੀ ਹੈ ਤੇ ਰਹਿਣ ਨੂੰ ਥਾਂ ਦੇਣਾ ਇੱਕ।
ਠੀਕ ਹੈ, ਵੀ ਜਿੰਨੇ ਦਿਨ ਇਹ ਕੰਮ ਚੱਲਦਾਗਾ।
ਹਾਂ ਹਾਂ ਹਾਂ, ਰੋਟੀ ਟੁੱਕ ਸਭ ਕੁਛ ਆਪਦਾ।
ਠੀਕ ਹੈ ਜੀ।
ਇਹ ਜੇ ਸਾਫ਼ ਕਰਨੀ ਆ ਪੁਆਇੰਟ ਵੀ ਦਿੱਤੇ ਇਹਨਾਂ ਨੇ ਇੱਥੇ, ਕੱਲ੍ਹ ਨੂੰ ਜੇ ਸਾਫ਼ ਕਰਨੀ ਇੱਥੇ ਢੱਕਣ ਲੱਗ ਜਾਣਗੇ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਮਾਲ ਇੱਥੇ ਆਜੂ ਤਿੰਨਾਂ, ਇੱਥੇ ਫੱਟੀ ਪੈਂਦੀ ਕਰਤੀ ਉਹਨਾਂ ਨੇ, ਪਰ ਇੱਥੇ ਤਿੰਨਾਂ ਨੂੰ ਅਲੱਗ-ਅਲੱਗ ਕਨੈਕਸ਼ਨ ਦੇਤੇ ਤਿੰਨਾਂ ਗਵਾਰਿਆਂ ਨੂੰ।
ਬਿਲਕੁਲ ਸਹੀ ਆ। ਲਓ ਜੀ, ਤਿੰਨਾਂ ਦੇ ਅਲੱਗ-ਅਲੱਗ ਕਨੈਕਸ਼ਨ ਨੇ ਇੱਥੋਂ ਜਿਹੜੇ ਤਿੰਨੇ ਆ ਗਵਾਰੇ ਲਾਏ ਨੇ ਇਹਨਾਂ ਨੇ।
ਹੂੰ ਹੂੰ
ਇਹ ਕਿੰਨੇ ਡੂੰਘੇ ਪੱਟੇ ਵੇ ਜੀ ਟੋਏ?
ਇਹ ਮੁੱਲ ਲਗਭਗ ਤਿੰਨ ਕੁ ਫੁੱਟ ਆ
ਤਿੰਨ ਫੁੱਟ ਡੂੰਘੇ ਨੇ, ਠੀਕ ਹੈ। ਤੇ ਲੰਬਾਈ ਇਹਨਾਂ ਦੀ?
ਲੰਬਾਈ ਜਾਂ
ਪੰਜਾਹ ਫੁੱਟ ਲੰਬਾਈ ਇਹਨਾਂ ਦੀ।
ਹੂੰ ਹੂੰ
ਠੀਕ ਹੈ। ਤਿੰਨ ਗਵਾਰੇ ਨੇ ਤੇ ਇਹਨਾਂ ਦੇ ਵਿੱਚੋਂ ਜਿਹੜੀ ਮੰਨ ਕੇ ਚਲੋ ਇੱਥੋਂ ਜਦੋਂ ਇਹ ਤਿੰਨਾਂ ਦੇ ਵਿੱਚ ਗਿਆ, ਇੱਥੋਂ ਯਾਨੀ ਕਿ ਗੋਹੇ ਨੇ ਇੱਧਰ ਆਉਣਾ, ਇੱਧਰ ਆਉਣਾ ਤੇ ਉਹ ਤਿੰਨਾਂ 'ਚ ਜਾਣਾ ਅੱਡੋ ਅੱਡ।
ਹਾਂ ਹਾਂ, ਤੇ ਉਸ ਤੋਂ ਬਾਅਦ ਗੈਸ ਐ ਨਿਕਲਣੀ ਆ ਇੱਥੋਂ ਫਿਲਟਰ ਹੋ ਕੇ ਗਾਂਹ ਇੱਥੇ ਸਮਾਨ ਪਾਇਆ ਹੋਇਆ ਇਹਨਾਂ ਦਾ।
ਅੱਛਾ, ਇਹਦੇ 'ਚ ਫਿਲਟਰ ਲੱਗਿਆ ਬਾਲਟੀ 'ਚ।
ਹਾਂ, ਇਹਨਾਂ ਨੇ ਪਤਾ ਨਹੀਂ ਕੀ ਸਮਾਨ ਪਾਇਆ ਵਿੱਚ, ਫਿਲਟਰ ਹੋ ਕੇ ਗੈਸ ਇੱਥੋਂ ਆ ਜਾਣੀ ਆ।
ਅੱਛਾ, ਇੱਥੋਂ ਫਿਲਟਰ ਹੋ ਕੇ ਗੈਸ ਨੇ ਜਾਣਾ।
ਹਾਂ ਆ ਇਹਦੀ ਇੱਥੇ ਆ ਗਈ, ਉਹਦੀ ਆ ਉਹਦੀ।
ਠੀਕ ਆ। ਇਹਦੀ ਇੱਧਰ ਆ ਗਈ
ਹਾਂ, ਉੱਥੋਂ ਬਾਅਦ ਫਿਰ ਉਹ ਉੱਥੇ ਗਵਾਰਾ ਰੱਖਤਾ ਇਹਨਾਂ ਨੇ।
ਉਹ ਸਾਹਮਣੇ।
ਹਾਂ, ਅੱਛਾ, ਗੈਸ ਸਾਰੀ ਉੱਥੇ ਸਟੋਰ ਹੋਈ ਜਾਊ।
ਚਲੋ ਉਧਰ ਵੀ ਚੱਲਦੇ ਆ। ਹਾਂ,
ਤੇ ਇੱਕ ਕਨੈਕਸ਼ਨ ਉੱਥੋਂ ਪਾਈਪ ਰਾਹੀਂ ਉਹ ਚੁੱਲ੍ਹਿਆਂ ਨੂੰ ਦੇਤਾ, ਇੱਕ ਉੱਥੋਂ ਜਨਰੇਟਰ ਨੂੰ ਦੇਤਾ ਇਹਨਾਂ ਨੇ।
ਠੀਕ ਹੈ।
ਤੇ ਉਦੋਂ ਬਾਅਦ ਇੱਧਰ ਬਾਹਰ ਆ ਜਾਓ।
ਕਹਿਣ ਦਾ ਭਾਵ ਬਈ ਜਿੰਨਾ ਵੀ ਇਹ ਸਾਰਾ ਸਿਸਟਮ ਲੱਗਿਆ ਵਾ ਜੀ, ਇਹ ਸਾਰਾ ਨੈਸਲੇ ਦਾ ਦਿੱਤਾ ਵਾ।
ਹਾਂ, ਬਾਕੀ ਸੂਰਜ ਵਾਲੀਆਂ ਲਾਈਟਾਂ ਲਾਈਆਂ ਦੋ, ਇੱਕ ਉਹ ਆਈ, ਇੱਕ ਇਹ, ਆਪ ਹੀ ਚੱਲ ਪਦੀਆਂ, ਆਪ ਹੀ ਬੁੱਝ ਜਾਂਦੀਆਂ।
ਠੀਕ ਹੈ ਜੀ,
ਲੋਕ ਟਾਇਲ ਲਾਈ ਹੋਈ ਆ ਤੁਰਨ ਨੂੰ ਕਿੱਥੇ ਆਪਾਂ।
ਠੀਕ ਹੈ। ਤੇ ਜਿਹੜੀ ਇਹਦੇ ਵਿੱਚ ਆਹ ਖਾਲੀ ਜਗ੍ਹਾ ਆ ਗਈ, ਇਹਦੇ ਤੇ ਤੁਸੀਂ ਬਜਰੀ ਵਗੈਰਾ ਕਵਰ ਕਰ ਲਓਗੇ।
ਹਾਂ, ਇਹ ਆਪਾਂ ਕੁਛ ਵੀ ਕਰ ਸਕਦੇ, ਪਰਲੇ ਪਾਸੇ ਜਗ੍ਹਾ ਵੱਧ ਆ ਜੀ।
ਤੇ ਇਹ ਸਾਰੀ ਕਿੰਨੀ ਜਗ੍ਹਾ ਜੀ, ਉਹ ਧੁਰ ਤੋਂ ਲਓ ਵੇਸਟਿੰਗ ਤੋਂ ਲੈ ਕੇ ਸਟਾਰਟਿੰਗ ਤੱਕ ਇਹ ਕਿੰਨੀ ਜਗ੍ਹਾ ਗੀ ਸਾਰੀ?
ਅੰਦਾਜ਼ਾ ਆ ਵੀ ਕਨਾਲ ਥਾਂ ਦੀ ਰੁਕਦੀ ਆ।
ਇੱਕ ਕਨਾਲ ਥਾਂ ਦੀ ਰੁਕਦੀ ਆ। ਤੇ ਇਹ ਜੇ ਜਿਹੜੇ ਭਰਾਵਾਂ ਕੋਲੇ ਦੁੱਧ ਥੋੜਾ ਗਾ, ਉਹਨਾਂ ਲਈ ਵੀ ਇਹ ਸਕੀਮ ਹੈਗੀ ਆ।
ਉਹਨਾਂ ਖਾਤਰ ਮੰਨ ਲਓ ਆਪਣਾ ਛੋਟੇ ਦੁੱਧ ਕਿਵੇਂ ਫਾਰਮ ਵਾਲਾ ਆਪਣੇ ਪਿੰਡ ਵੀ ਲੱਗੇ ਨਿੱਕੇ ਘਰ ਖਾਤਰ ਗੋਬਰ ਗੈਸ।
ਠੀਕ ਆ। ਉਹ ਉਹਨਾਂ ਲਈ ਉਹ ਛੋਟਾ ਗਾ, ਪਾਵਰ ਉਹਦੀ ਛੋਟੀ ਆ।
ਹਾਂ ਹਾਂ, ਹੁਣ ਕਿਵੇਂ, ਹਾਂ, ਹੁਣ ਉਸ ਤੋਂ ਬਾਅਦ ਵੇਸਟਿੰਗ ਇੱਥੇ ਆ ਜੀ।
ਠੀਕ ਜੀ। ਉੱਥੋਂ ਗੋਹਾ ਪੈ ਕੇ ਜੀ ਸਾਰਾ ਜਦੋਂ ਆਹ ਚੀਜ਼ ਨੇ ਫੁੱਲ ਜਾਣਾ, ਇਹ 'ਚ ਜਦੋਂ ਹਵਾ ਬਣ ਗਈ, ਕਹਿਣ ਦਾ ਭਾਵ ਵੀ ਗੈਸ ਬਣ ਗਈ। ਜਦੋਂ ਗੈਸ ਬਣ ਗਈ, ਉਦੋਂ ਬਾਅਦ ਦੇ ਵਿੱਚ ਜਿਹੜੀ ਜਿੰਨੀ ਵੇਸਟਿੰਗ ਆ, ਆਹ ਡਿੱਗ ਬਣਾਇਆ ਜੀ ਨੈਸਲੇ ਨੇ ਬਣਾਇਆ ਇਹ ਸਾਰਾ, ਤੇ ਇਹਦੇ ਵਿੱਚ ਆ ਜਾਣੀ ਹੈ।
ਤੇ ਉਸ ਤੋਂ ਬਾਅਦ ਇੱਥੇ ਵੀ ਚੈਨ,
ਅੱਛਾ, ਇਹਦੇ ਵਿੱਚ ਆਟੋਮੈਟਿਕ ਹੀ ਆਈ ਜਾਊਗੀ ਤੇ ਇੱਥੋਂ ਜਦੋਂ ਇਹਨੂੰ ਚੱਕਣਾ ਹੈਗਾ ਜਿੰਨੀ ਵੀ।
ਆਹ ਇੱਥੇ ਵੀ ਮੋਟਰ ਦਿੱਤੀ ਹੋਈ ਆ, ਦੇਖੋ ਆਹ ਤਾਰ ਆ ਗਈ ਜਨਰੇਟਰ ਤੋਂ, ਆਹ ਚੈਨ ਕੁੱਪੀ, ਹਾਂ ਇਹ ਚੈਨ ਕੁੱਪੀ ਅਲੱਗ ਆ ਗਈ ਤੇ ਅੰਦਰ ਪਈ ਆ ਮੋਟਰ।
ਅੱਛਾ, ਠੀਕ ਆ। ਅੱਛਾ, ਇੱਥੇ ਮੋਟਰ ਲੱਗਣੀ ਆ। ਠੀਕ ਆ,
ਇੱਥੋਂ ਚੱਕ ਕੇ ਫਿਰ ਆਪਾਂ ਨੂੰ ਇਹ ਦੇਣਗੇ ਡੱਗ, ਉਹ ਦੇਣਗੇ ਮੰਨ ਲਓ ਟੈਂਕ ਉਹ।
ਠੀਕ ਆ। ਟੈਂਕ। ਅੱਛਾ, ਟੈਂਕ ਦੇ ਵਿੱਚ ਸਪਲਾਈ ਹੋਊਗੀ ਇੱਥੋਂ ਸਾਰੀ
ਹਾਂ, ਉਹ ਕਿਵੇਂ ਆਪਣੇ ਫਾਰਮ ਤਿੰਨ ਹੋ ਜਾਣ ਪਿੰਡ 'ਚ, ਚਾਰ ਹੋ ਜਾਣ, ਉਹ ਚਾਰਾਂ ਨੂੰ ਸਾਂਝਾ ਦੇਣਗੇ ਇਹ ਨੈਸਲੇ।
ਇੱਕ ਟੈਂਕ।
ਹਾਂ, ਆਏ ਪੈਲੀ ਲਈ ਉਹਦੇ 'ਚ ਉਹਦੇ, ਹਾਂ
ਅੱਛਾ, ਉਹ ਆਪਣੀ ਪੈਲੀ ਦੇ ਲਈ ਵੀ ਜਿੰਨੀ ਇੱਥੋਂ ਜਿੰਨੀ ਵੀ ਸਾਰਾ ਵੇਸਟਿੰਗ ਆ ਸਾਰੀ ਟੈਂਕ ਦੇ ਵਿੱਚ ਲੋਡ ਹੋ ਕੇ ਆਪਾਂ ਦੀ ਫਸਲ ਦੇ ਲਈ ਜਦੋਂ ਵੀ ਆਪਣੀ ਕੱਟੀ ਜਾਂਦੀ ਹੈ ਫਸਲ, ਵੀ ਜਦੋਂ ਵਾਹਣ ਖਾਲੀ ਹੁੰਦੇ ਨੇ ਉਦੋਂ ਆਪਾਂ ਤਾਂ ਛਿੜਕਾਅ ਕਰ ਸਕਦੇ ਹਾਂ।
ਹਾਂ ਹੂੰ ਹੂੰ
ਠੀਕ ਹੈ ਜੀ।
ਹਾਂ, ਤੇ ਇਹ ਵੀ ਮੋਟਰ ਉਹਦੇ ਤੇ ਚੱਲਣੀ ਹੈ ਜੀ।
ਜਾਂ ਸਾਰੀ ਜਾਣੀ ਕਿ ਉਹ ਜਿਹੜਾ ਜਨਰੇਟਰ ਦੇਣਗੇ ਉਹਦੇ ਤੇ ਹੀ ਚੱਲਣੀ ਹੈ।
ਹਾਂ, ਤੇ ਕੱਲ ਨੂੰ ਆਪਣਾ ਮੰਨ ਲਓ ਜੇ ਦੁੱਧ ਹੋਰ ਵੱਧਦਾ, ਫਾਰਮ ਗਾਂ ਵੱਧਦਾ, ਤੇ ਮੁੜ ਕੇ ਦੋ ਪੁਆਇੰਟ ਹੋਰ ਦੇ ਦੇਣਗੇ ਆਪਾਂ ਨੂੰ ਆਹ ਇਹਦੇ ਨਾਲ।
ਹਾਂਜੀ, ਇਹਦੇ ਨਾਲ ਦੀ ਦੋ ਪੁਆਇੰਟ ਆਪਾਂ ਨੂੰ ਹੋਰ ਦੇਣਗੇ।
ਹਾਂ, ਫਿਰ ਉਹ ਆਪਣਾ ਜਨਰੇਟਰ ਪੰਜ ਦਸ ਪਾਵਰ ਦਾ ਹੋ ਜਾਊਗਾ।
ਠੀਕ ਹੈ। ਹੁਣ ਪੰਜ ਕਿਲੋ ਵਾਟ ਦਾ ਕਿਸਾਨ ਭਰਾਵੋ ਜਨਰੇਟਰ ਇਹਨਾਂ ਕੋਲ, ਤੇ ਜੇ ਇਹਨਾਂ ਦੇ ਯਾਨੀ ਕਿ ਦੁੱਧ ਦੀ ਪ੍ਰੋਡਕਸ਼ਨ ਵੱਧਦੀ ਆ ਤਾਂ ਫਿਰ ਉਹ ਇਹਨਾਂ ਨੂੰ ਦੋ ਕਨੈਕਸ਼ਨ ਹੋਰ ਦੇਣਗੇ, ਉਹ ਦਸ ਕਿਲੋ ਵਾਟ ਦਾ ਹੋ ਜਾਊਗਾ।
ਹੂੰ
ਸਿਸਟਮ ਸਾਰਾ ਐਂ ਲੱਗਿਆ ਰਹਿ ਜਾਊਗਾ, ਬਸ ਜਿਹੜੇ ਆਹ ਗੁਬਾਰੇ ਨੇ ਤਿੰਨਾਂ ਤੋਂ ਪੰਜ ਹੋ ਜਾਣੇ ਆ।
ਆਹ ਬਾ ਥਾਂ, ਆਹ ਥਾਂ ਮੰਨ ਲਓ ਫਾਲਤੂ ਆ।
ਅੱਛਾ, ਆਹ ਥਾਂ ਨੂੰ ਛੱਡਿਆ, ਬਸ ਕਹਿਣ ਦਾ ਭਾਵ ਇੱਥੇ ਆ ਸਕਦਾ ਇੱਕ ਪੁਆਇੰਟ।
ਹਾਂ ਹਾਂ, ਮੰਨ ਲਓ ਪੁਆਇੰਟ ਆ ਸਕਦਾ, ਆਪਾਂ ਵੀ ਕੁਛ ਲਾ ਸਕਦੇ ਆ।
ਠੀਕ ਹੈ ਜੀ। ਜਿੰਨੀ ਆ ਬਾਉਂਡਰੀ ਵਗੈਰਾ ਸਾਰੇ ਕੁਛ ਇਹ ਨੈਸਲੇ ਵੱਲੋਂ ਕਰਕੇ ਗਏ ਆ ਜੀ, ਮਿਸਤਰੀ ਵੀ ਉਹ ਨੈਸਲੇ ਦੇ ਸੀਗੇ।
ਬਾਕੀ ਹਜੇ ਸਮਾਨ ਦਾ ਹਜੇ ਕੰਮ ਬਹੁਤ ਪਿਆ ਗਾ, ਅੰਦਰ ਸਮਾਨ ਪਿਆ, ਅੰਦਰ ਤੁਹਾਨੂੰ ਦਿਖਾ ਦਿੰਦੇ।
ਠੀਕ। ਹਾਂ, ਕੰਮ ਤਾਂ ਬਹੁਤ ਜ਼ਿਆਦਾ ਪਿਆ ਹਜੇ ਤਾਂ। ਤੇ ਜਿਹੜੇ ਛੋਟੇ ਕਿਸਾਨ ਭਰਾ ਜੀ, ਉਹਨਾਂ ਦੇ ਲਈ ਵੀ ਇਹ ਜਿਹੜਾ ਸਿਸਟਮ ਹੈਗਾ ਗਾ ਉਹ ਛੋਟਾ ਗਾ ਉਹਨਾਂ ਲਈ। ਇਹ ਚੀਜ਼ ਦੱਸ ਰਿਹਾ ਜੀ ਬਹੁਤ ਵਧੀਆ ਗਾ।
ਇੱਥੇ ਸਟੋਰ ਹੋ ਸਾਰੀ।
ਤੇ ਜਿਹੜਾ ਅੰਦਾਜ਼ਾ ਤੁਹਾਨੂੰ ਬਿੱਲ ਵੀ ਆਏ ਹੋਣਗੇ, ਇਹ ਕਿੰਨੇ ਪੈਸਿਆਂ ਦਾ ਪ੍ਰੋਜੈਕਟ ਆ?
ਇਹ ਯਾਰ ਸਮਾਨ ਕਿਹੜਾ ਸਮਾਨ ਸਮਾਨ ਆਇਆ, ਅੰਦਰ ਬਿੱਲ ਪਿਆ ਗਾ।
ਠੀਕ ਹੈ ਜੀ।
ਇਹ ਤੇਰਾਂ ਚੌਦਾਂ ਲੱਖ ਦਾ ਸਮਾਨ ਸਮਾਨ ਆ।
ਅੱਛਾ, ਤੇਰਾਂ ਚੌਦਾਂ ਲੱਖ ਦਾ ਇਕੱਲਾ ਸਮਾਨ ਹੀ ਹੈ।
ਹਾਂ, ਬਾਹਰ ਪੂਨੇ ਦੀ ਕੰਪਨੀ ਨੇ ਬਾਹਰੋਂ ਇੰਪੋਰਟ ਕਰਾਇਆ ਹੋਇਆ ਸਮਾਨ, ਅੰਦਰ ਪਿਆ ਹੈਗਾ, ਬਿੱਲ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ ਜੀ।
ਹੂੰ ਤੇ ਆਪਣਾ ਕੁਛ ਨਹੀਂ।
ਇਹਦਾ ਇੱਥੇ ਸਾਰੀ ਗੈਸ ਦੀ ਸਟੋਰੇਜ ਹੋ ਕੇ ਜੀ, ਇਹ ਤੋਂ ਬਾਅਦ ਆਹ ਪੁਆਇੰਟ ਦਿੱਤੇ ਨੇ। ਇੱਕ ਪੁਆਇੰਟ ਜੀ ਜਨਰੇਟਰ ਨੂੰ ਜਾਂਦਾ ਇੱਥੇ ਆ, ਦੂਜੀ ਜਿਹੜੀ ਸਪਲਾਈ ਆ ਸਾਰੀ ਇਹ ਉਹ ਸਾਹਮਣੇ ਇਹਨਾਂ ਦੇ ਅੰਦਰ ਤਿੰਨ ਚੁੱਲ੍ਹਿਆਂ ਦੀ ਸਪਲਾਈ ਜਿਹੜੀ ਉੱਥੇ ਕਨੈਕਸ਼ਨ ਦਿੱਤੇ ਜਾਣਗੇ।
ਇਹ ਜਨਰੇਟਰ ਪੁਆਇੰਟ ਆਹ ਅੰਦਰ ਜਨਰੇਟਰ ਦਿਖਾ ਦਿੰਦੇ ਆ, ਹਜੇ ਤਾਂ ਕੰਮ ਪਿਆ ਏ, ਜਾਲੀ ਇੱਥੇ ਵੀ ਲੱਗਣੀ ਆ।
ਅੱਛਾ, ਸਾਰੇ ਯਾਨੀ ਕਿ
ਹਾਂ, ਹਜੇ ਹਜੇ ਸਮਾਨ ਬਹੁਤ ਪਿਆ ਹਜੇ ਲੱਗਣ ਵਾਲਾ। ਇਹ ਤਿੰਨ ਸੌ ਫੁੱਟ ਤੱਕ ਪਾਈਪ ਦਿੰਦੇ ਆ, ਤਿੰਨ ਸੌ ਫੁੱਟ ਤੱਕ ਕਨੈਕਸ਼ਨ ਦਿੰਦੇ ਆ ਆਪਦਾ, ਉਦੋਂ ਬਾਅਦ ਆਪਣੇ ਲੱਗੂਗਾ।
ਜਿੰਨੀ ਆ ਚੈਨਰ ਵਗੈਰਾ ਨੇ ਸਾਰਾ ਕੁਛ ਜੀ ਇਹ ਨੈਸਲੇ ਦਾ ਹੀ ਆ। ਤਿੰਨ ਸੌ ਫੁੱਟ ਤੱਕ ਪਾਈਪ ਦਿੰਦੇ ਆ ਇਕੱਲੀ।
ਪਾਈਪ ਦਿੰਦੇ ਆ।
ਅੱਛਾ, ਉਦੋਂ ਬਾਅਦ ਜੇ ਆਪਣੀ ਜ਼ਿਆਦਾ ਦੂਰ ਆ ਮਕਾਨ ਤੋਂ ਜਾਂ ਫਾਰਮ ਤੋਂ ਦੂਰ ਆ, ਉਦੋਂ ਬਾਅਦ ਉਹ ਪਾਈਪ ਕੱਲੀ ਪਾਈਪ ਲੱਗਦੀ ਆਪਣੀ, ਦੂਜਾ ਸਾਰਾ ਸਿਸਟਮ ਇਹਨਾਂ ਦਾ ਹੀ ਆ।
ਹਾਂ, ਤਿੰਨ ਸੌ ਫੁੱਟ ਤੱਕ ਹਰੇਕ ਦਾ ਡੰਗਾ ਲਈ ਜਾਂਦਾ।
ਹਾਂ, ਬਿਲਕੁਲ ਲੈ ਜਾਂਦਾ ਜੀ, ਤਿੰਨ ਸੌ ਫੁੱਟ ਬਹੁਤ ਹੋ ਜਾਂਦਾ ਹੈਗਾ। ਜਿਵੇਂ ਇੱਥੋਂ ਲੈ ਕੇ ਜੀ ਉਹ ਤੱਕ ਪਾਈਪ ਜਾਂਦੀ ਹੈ ਇਹ ਤਿੰਨ ਸੌ ਫੁੱਟ ਦੇ ਵਿੱਚ ਵਿੱਚ।
ਜਨਰੇਟਰ ਅੰਦਰ ਪਿਆ ਨਵਾਂ।
ਬਾਕੀ ਇਹ ਦੇਖਿਆ ਜਾਵੇ ਜੀ ਤਕਨੀਕ ਜਿਹੜੀ ਬਹੁਤ ਵਧੀਆ ਹੈਗੀ, ਜਿੰਨੀ ਆਪਣੀ ਵੇਸਟਿੰਗ ਹੁੰਦੀ ਹੈ, ਕਿਉਂਕਿ ਆਮ ਜਦੋਂ ਆਪਣਾ ਗੋਹਾ ਆਪਾਂ ਇੱਕ ਪਾਸੇ ਸਾਈਡ ਤੇ ਕਰੀ ਜਾਂਦੇ, ਜਿਵੇਂ ਉਹ ਬਾਈਆਂ ਦਾ ਸਾਹਮਣੇ ਪਿਆ ਗਾ, ਉਹ ਹੁਣ ਇੱਕ ਨਾਲੇ ਤੋਂ ਜਗ੍ਹਾ ਵਿਹਲੀ ਹੋ ਜੂ ਜੀ ਉੱਥੋਂ, ਇਹ ਸਾਰਾ ਡਿੱਗ 'ਚ ਜਾਣ ਲੱਗ ਜੂਗਾ, ਡਿੱਗ ਤੋਂ ਸਾਰਾ ਬਾਣ 'ਚ ਜਾਣ ਲੱਗ ਜੂਗਾ।
ਹੂੰ
ਐਂ ਆਪਾਂ ਘੋਲ ਕਰ ਜਾਂਦੇ ਆ ਵੀ ਯਾਰ ਲੇਬਰ ਨਹੀਂ ਮਿਲਦੀ, ਯਾਰ ਕਿੱਥੋਂ ਪਾਵਾਂਗੇ, ਰਹਿਣ ਦਿੰਦੇ ਆ।
ਹੁਣ ਸਿੱਧਾ ਹੀ ਆਪਾਂ ਹੂੰ
ਤੇ ਆਹ ਚੀਜ਼ ਬਹੁਤ ਵਧੀਆ ਚੀਜ਼ ਆ ਜੀ ਇਹ। ਤੇ ਇੱਕ ਬਾਈ ਜਿਵੇਂ ਮੰਨ ਲਓ ਵੀ ਇਹ ਤੁਸੀਂ ਕਰਤਾ ਇਹ ਨੈਸਲੇ ਨੂੰ, ਜਦੋਂ ਆਪਾਂ ਤੇਰਾਂ ਚੌਦਾਂ ਲੱਖ ਦਾ ਪ੍ਰੋਜੈਕਟ ਦਿੱਤਾ ਨੈਸਲੇ ਨੇ, ਤਾਂ ਆਪਾਂ ਤੋਂ ਉਹ ਦੁੱਧ ਦਾ ਕੋਈ ਹੋਊ ਉਹਨਾਂ ਦਾ ਕੋਈ ਟਾਈਮ ਜਾਂ ਸਾਲ ਦੋ ਸਾਲ ਕਿੰਨਾ ਟਾਈਮ ਉਹ ਦੁੱਧ ਪਾਉਣਗੇ ਆਪਾਂ ਤੋਂ?
ਬਾਈ ਉਹਨਾਂ ਨੇ ਮੰਨ ਲਓ ਦਸ ਸਾਲ ਦਾ ਐਗਰੀਮੈਂਟ ਹੈ ਇਹਦਾ।
ਅੱਛਾ, ਦਸ ਸਾਲ ਦਾ ਐਗਰੀਮੈਂਟ ਆ, ਦੁੱਧ ਚਾਹੇ ਆਪਣਾ ਦੋ ਕੁਆਂਟਲ ਪਵੇ।
ਹਾਂ, ਦੁੱਧ ਤਾਂ ਮੰਨ ਲਓ ਕਿੰਨਾ ਆਪਾਂ ਨੇ ਲੱਗਿਆ ਉਹਨਾਂ ਦੇਣਾ ਹੀ ਪਊ ਦੁੱਧ ਤੁਹਾਨੂੰ।
ਅੱਛਾ, ਦੇਣਾ ਹੀ ਪਊਗਾ। ਜਿਵੇਂ ਹੁਣ ਤੁਸੀਂ ਪੰਜ ਕੁਆਂਟਲ ਤੇ ਲਵਾਇਆ ਇਹ ਡੇਲੀ ਦੇ ਉਹਨਾਂ ਨੂੰ ਪੰਜ ਕੁਆਂਟਲ ਦੇਣਾ ਹੀ ਪੈਣਾ।
ਹਾਂ ਹੂੰ ਹਾਂ, ਮੰਨ ਲਓ ਜੇ ਆਪਣੇ ਕੋਈ ਗੱਲਬਾਤ ਹੁੰਦੀ ਹੈ, ਵਿਗੜਦੇ ਆ ਆਪਾਂ ਉਹਨਾਂ ਨਾਲ, ਤੇ ਮੰਨ ਲਓ ਕਹਿਣ ਦਾ ਮਤਲਬ ਇਕੱਲੇ ਟੋਏ ਹੀ ਰਹਿ ਜਾਣਗੇ, ਸਾਰਾ ਕੁਝ ਲੈ ਜਾਣਗੇ।
ਹਾਂਜੀ, ਠੀਕ ਆ, ਠੀਕ ਆ। ਕਹਿਣ ਦਾ ਭਾਵ ਆ ਭਰਾਵੋ, ਵੀ ਜੇ ਉਹਨਾਂ ਨਾਲ ਕੋਈ ਨੈਸਲੇ ਨਾਲ ਆਪਣੀ ਨਹੀਂ ਸੈਟਿੰਗ ਬਹਿੰਦੀ, ਤਾਂ ਆਪਾਂ ਨੂੰ ਜੇ ਆਪਾਂ ਦੁੱਧ ਕਿਸੇ ਪਾਸੇ ਹੋਰ ਪਾਉਂਦੇ ਆ, ਤਾਂ ਉਹ ਜਿੰਨਾ ਉਹਨਾਂ ਦਾ ਸਮਾਨ ਹੈ ਇਹ ਸਾਰਾ ਵਿਦ ਵਿਦ ਜਾਲੀ ਤੋਂ ਜੀ ਗਲੈਰਨ ਏ ਟੂ ਜ਼ੈਡ ਚੀਜ਼ ਜਿੰਨੀ ਉਹਨਾਂ ਨੇ ਲਾਈ ਉਹ ਸਾਰੀ ਲੈ ਜਾਣਗੇ। ਵੀਰ ਦਾ ਕਹਿਣ ਦਾ ਮਤਲਬ ਵੀ ਇਕੱਲੇ ਜਿੰਨੇ ਆਪਾਂ ਟੋਏ ਪੱਟੇ ਸੀ ਇਹ ਰਹਿ ਜਾਣਗੇ, ਹੋਰ ਸਾਰੀ ਚੀਜ਼ ਉਹ ਲੈ ਜਾਣਗੇ ਜੇ ਆਪਣੀ ਸੈਟਿੰਗ ਨਹੀਂ ਬਹਿੰਦੀ।
ਤੇ ਹੋਰ ਚੈੱਕ ਵੀ ਲੈਤਾ ਹੋਇਆ ਜੀ, ਕੇਸ ਵੀ ਹੋਊਗਾ ਐ ਬਾਬਾ ਇਹਨਾਂ ਦਾ ਕੁਛ।
ਠੀਕ ਹੈ।
ਹਾਂ, ਤੇ ਖਰਚਾ ਵੀ ਬਾਈ
ਠੀਕ ਹੈ ਜੀ, ਠੀਕ ਹੈ। ਬਾਕੀ ਤੁਹਾਨੂੰ ਜਿਹੜਾ ਅੰਦਰ ਸਿਸਟਮ ਪਿਆ ਜੀ ਇਹਨਾਂ ਦਾ, ਉਹ ਵੀ ਦਿਖਾਉਨੇ ਆ। ਜਿਹੜਾ ਜਨਰੇਟਰ ਪਿਆ ਜੀ, ਮੋਟਰ ਆ ਤੇ ਸਮਾਨ ਤਾਂ ਜੀ ਕਾਫੀ ਆਇਆ ਵਾ ਇਹਨਾਂ ਦਾ। ਇਹ ਛੋਟੇ ਜ਼ਿਮੀਂਦਾਰ ਦੇ ਲਈ ਵੀ ਜੀ ਬਹੁਤ ਫਾਇਦੇਮੰਦ ਗਰਮੀ 'ਚ।
ਆਏ ਇਹਦਾ
ਹਾਂਜੀ, ਬਿਲਕੁਲ ਜੀ। ਆਹ ਬਾਈ ਦਾ ਫਾਰਮ ਆ।
ਤੇ ਹੋਰ ਬਿੱਲ ਆਇਆ ਤਾਂ ਵੱਡੇ ਪੱਖੇ ਲੱਗਿਆ ਕੁਛ ਤਾਂ ਫਾਇਦਾ,
ਹਾਂ, ਗਰਮੀ 'ਚ ਬਿੱਲ ਜ਼ਿਆਦਾ ਆਉਂਦਾ ਜੀ, ਪੰਜਾਹ ਪਚਵੰਜਾ ਹਜ਼ਾਰ ਵੀਰ ਦੱਸ ਰਿਹਾ ਵੀ ਬਿੱਲ ਆ ਜਾਂਦਾਗਾ।
ਤੇ ਅੱਧਾ ਅੱਧੀ ਲਾਈਟ ਤਾਂ ਚੱਕੂਗਾ ਹੀ ਇਹ ਨਾ ਬਾਹਲਾ ਦਸ ਘੰਟੇ ਦਾ ਚੱਲੂ।
ਬਿਲਕੁਲ ਬਿਲਕੁਲ।
ਆਹ ਨਵਾਂ ਜਨਰੇਟਰ ਆ ਬਈ, ਸੈਲਫ ਸਟਾਰਟ ਆਗਾ।
ਠੀਕ ਆ। ਆਹ ਜਨਰੇਟਰ ਦਿੱਤਾ ਜੀ ਨਾਲ ਕੰਪਨੀ ਨੇ, ਸੈਲਫ ਜਿਹੜਾ ਸੈਲਫ ਸਟਾਰਟ ਜਨਰੇਟਰ ਆ ਇਹ, ਤੇ ਆਹ ਮੋਟਰ ਆ ਜੀ
ਹੂੰ ਹੂੰ ਬੈਟਰੀ ਅੰਦਰ ਪਈ ਆ ਜੀ ਇਹ। ਹੂੰ ਤੇ ਮੋਟਰ ਆ ਇਹ ਆਪਣੇ ਉਹਦੇ ਚੋਂ ਇਧਰੋਂ ਬੇਹੋ ਕਰਨ ਨੂੰ,
ਇਹਦੇ ਤੋਂ ਚੱਕਣ ਦੀ। ਮੋਟਰ ਵੀ ਬਹੁਤ ਵੱਡੀ ਹੈ।
ਚੱਕਣ ਨੂੰ। ਹੂੰ ਇਹ ਇਧਰੋਂ ਚੱਕ ਕੇ ਵਿੱਚ ਸਿੱਟੂਗੀ। ਉਹ ਕਿਹੜੀ ਉਧਰ ਵੇਸਟਿੰਗ ਵਾਲੀ ਚੱਕੂਗੀ, ਉਹ ਇੱਧਰ ਡੱਬੇ 'ਚ ਪਈ ਆ।
ਠੀਕ ਆ। ਆਹ ਸਿਸਟਮ ਆ ਜੀ ਸਾਰਾ ਨੈਸਲੇ ਦਾ ਦਿੱਤਾ ਵਾ।
ਹਜੇ ਸਮਾਨ ਬਹੁਤ ਪਿਆ ਇਹਦਾ, ਆਹ ਪਈ ਆ।
ਅੱਧਾ ਸਮਾਨ ਤਾਂ ਆਉਣ ਵਾਲਾ ਹੀ ਪਿਆ ਹੋਊਗਾ।
ਹੂੰ ਬਹੁਤ ਪਿਆ
ਏ ਟੂ ਜ਼ੈਡ ਚੀਜ਼ ਸਾਰੀ ਨੈਸਲੇ ਦੀ ਹੈ ਜੀ। ਕੋਈ ਐ ਨਹੀਂ ਵੀ ਆਪਾਂ ਕਹਿ ਦਈਏ ਵੀ ਜਿਹੜੇ ਆ ਕਲੰਪ ਨੇ ਜਾਂ ਕੁਛ ਹੋਰ ਨੇ ਆਪਣੇ ਆਹ ਚੀਜ਼ਾਂ ਵੀ ਸਾਰੀਆਂ ਬੇਕਾਰ ਕੰਪਨੀ ਨਹੀਂ ਜੀ, ਫਿਨੋਲੈਕਸ ਦੇ ਦਿੱਤੇ ਨੇ ਸਾਰੇ। ਸਾਰਾ ਕੰਮ ਪੂਰਾ ਏ ਟੂ ਜ਼ੈਡ ਫਿਨੋਲੈਕਸ ਦਾ ਜੀ ਆਹ
ਸਮਾਨ, ਬਹੁਤ ਪਿਆ। ਟੱਬ ਪਿਆ ਜੀ ਹਜੇ ਤਾਂ ਮੋਟਰਾਂ ਇੱਧਰ ਆਹ ਦੇਖੋ ਇੱਧਰ ਆਹ ਬਹੁਤ ਸਮਾਨ ਪਿਆ।
ਸਾਰੀ ਚੀਜ਼। ਠੀਕ ਆ। ਆਹ ਚੁੱਲ੍ਹੇ ਨੇ ਜੀ ਸਾਰੇ।
ਹਜੇ ਤਾਂ
ਆਹ ਪੁਆਇੰਟ ਉਹ ਬੰਦ ਕਰਨ ਵਾਲੇ ਹਨਾ।
ਹੂੰ ਹਜੇ ਤਾਂ ਆ ਬਹੁਤ ਸਮਾਨ ਪਿਆ ਗਾ, ਹਜੇ ਤਾਂ ਆਪਾਂ ਨੂੰ ਕੁਛ ਭਲੇਖ ਨਹੀਂ ਹੈਗਾ ਵੀ ਕੀ ਕੀ ਆ।
ਠੀਕ ਆ, ਬਿਲਕੁਲ ਬਿਲਕੁਲ। ਚਲੋ ਇਹ ਚੱਲ ਰਹਿਣ ਦੇ, ਕੋਈ ਗੱਲ ਨਹੀਂ।
ਹੂੰ ਆਹ ਮੋਟਰ ਪਈ ਆ ਕਿਹੜੀ ਉੱਥੋਂ ਚੱਕੂਗੀ।
ਠੀਕ ਆ ਮੋਟਰ।
ਆਹ ਹੁਣ ਇੱਥੇ ਕਿਹੜੀ ਕੰਪਨੀ ਦਾ ਇਹ ਦਿੱਤਾ ਹੋਇਆ, ਉਹਨਾਂ ਨੂੰ ਐ ਪਤਾ ਲੱਗੀ ਜਾਊਗਾ, ਸਿਮ ਪਿਆ ਹੋਇਆ ਇਹਦੇ 'ਚ।
ਹਾਂਜੀ। ਅੱਛਾ, ਇਹਦੇ ਵਿੱਚ ਆ ਸਿਮ ਪਿਆ ਵਾ।
ਹਾਂ ਬਈ ਕਿੰਨੀ ਗੈਸ ਖਪਤ ਹੋ ਗਈ, ਕਿੰਨੀ ਕਿਵੇਂ ਕੀ ਸਿਸਟਮ।
ਅੱਛਾ, ਇਹ ਸਾਰਾ ਕਹਿਣ ਦਾ ਭਾਵ ਇਹ ਵਾਈਫਾਈ ਉਹਨਾਂ ਦਾ।
ਹਾਂ, ਤੇ ਆਹ ਉਦੋਂ ਬਾਅਦ ਜੇ ਆਪਣੀ ਕਈ ਵਾਰੀ ਸਮੱਸਿਆ ਆਉਂਦੀ ਆ ਗੈਸ ਦੀ ਵੀ ਜਾਮਦੀ ਕਰਦੀ ਆ, ਇਹ ਲਾਈਟ ਤੇ ਚੱਲੂਗਾ, ਇਹ ਸਾਰੀ ਗੈਸ ਖਿੱਚ ਲੂ ਪਾਈਪ ਰਾਹੀਂ।
ਹਾਂਜੀ, ਠੀਕ ਆ। ਆਹ ਹੀਟਿੰਗ ਵਾਲਾ ਹੋਊ ਇਹਨਾਂ ਦਾ ਸਿਸਟਮ।
ਹਾਂ, ਇੱਥੇ ਆਪਾਂ ਚੁੱਲ੍ਹੇ ਦਾ ਕਨੈਕਸ਼ਨ ਛੱਡਤਾ ਉਹਨਾਂ ਨੇ।
ਠੀਕ ਹੈ।
ਹੂੰ
ਲਓ ਜੀ, ਜਿਹੜਾ ਇਹ ਬਾਇਓ ਬਾਇਓਗੈਸ ਵਾਲਾ ਸਿਸਟਮ ਆ, ਇਹ ਸਾਰਾ ਯਾਨੀ ਕਿ ਵਾਈਫਾਈ ਨਾਲ ਵੀ ਕਨੈਕਟ ਕਰਿਆ ਹੋਇਆ ਕੰਪਨੀ ਨੂੰ। ਜਿਹੜੀ ਕੰਪਨੀ ਦਾ ਪ੍ਰੋਡਕਟ ਆ ਜੀ, ਇਹ ਜਿਹੜਾ ਸਿਸਟਮ ਹੈਗਾ, ਉਹਨੂੰ ਸਾਰੀ ਯਾਨੀ ਕਿ ਇਹਦੀ ਜਾਣਕਾਰੀ ਮਿਲੂਗੀ ਵੀ ਕਿੰਨੀ ਗੈਸ ਦੀ ਖਪਤ ਹੋਈ ਹੈ, ਕਿੰਨੀ ਗੈਸ ਇਹ ਜਿਹੜਾ ਆਪਣਾ ਸਿਸਟਮ ਆ ਪੰਜ ਕਿਲੋ ਵਾਟ ਵਾਲਾ ਇਹ ਬਣਾ ਰਿਹਾ। ਬਾਕੀ ਜਿੰਨੀ ਵੀ ਆਪਾਂ ਕਹਿ ਸਕਦੇ ਹਾਂ ਜੀ ਇਹ ਸਿਸਟਮ ਲੱਗਿਆ ਵਾ, ਬਾਕੀ ਬਹੁਤ ਭਰਾਵਾਂ ਦੇ ਤਾਂ ਇਹ ਚੱਲ ਵੀ ਪਏ, ਬਾਕੀ ਫੇਲ ਵਾਲਾ ਤਾਂ ਜੀ ਕੋਈ ਸਿਸਟਮ ਹੈ ਨਹੀਂ ਗਾ। ਇਹ ਬਹੁਤ ਵਧੀਆ ਕਾਮਯਾਬ ਚੀਜ਼ ਹੈ ਇਹ ਵੀ ਇਹਦੇ 'ਚ ਬਿਜਲੀ ਦੀ ਖਪਤ ਬਹੁਤ ਘੱਟ ਜੂਗੀ ਜਿੰਨੇ ਆ ਪੱਖੇ ਲੱਗੇ ਨੇ।
ਦੁੱਧ ਤਾਂ ਹੁਣ ਵੀ ਆਪਾਂ ਨੇ
ਇਹ ਚੀਜ਼ ਇਹਦੇ 'ਤੇ ਹੋ ਗਈ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਵੀ ਦੂ
ਅੱਗੇ ਵੀ ਆਪਣਾ ਨੌ ਸਾਲ ਹੀ ਹੋ ਗਏ ਨੈਸਲੇ ਨੂੰ ਪਾਉਂਦੇ ਨੂੰ, ਹੋਰ ਤਾਂ ਕੋਈ ਹੱਲ ਨਹੀਂ। ਨਹੀਂ ਨੈਸਲੇ ਨਹੀਂ ਵੇਰਕਾ ਨਹੀਂ ਬਾਣੀ, ਤਿੰਨ ਚਾਰ ਕੰਪਨੀਆਂ, ਇੱਕ ਤਾਂ ਚੋਣੀ ਪਾਉਣੀ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ।
ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।